ਰਿੰਕੂ ਬ੍ਰਦਰ ਆਪਣੇ ਪਿੰਡ ਤੋਂ ਹੀ ਹੈ ਤੇ ਵਧੀਆ ਸਬਜ਼ੀ ਦਾ ਕੰਮ ਹੈ, ਦੇਖ ਸਕਦੇ ਹੋ। ਤੇ ਆਓ ਆਪਾਂ ਕਰਦੇ ਹਾਂ ਗੱਲਬਾਤ ਤੇ ਕੀ ਰੇਟ। ਹਾਂਜੀ ਸੇਠ ਜੀ, ਨਮਸਕਾਰ, ਸਤਿ ਸ਼੍ਰੀ ਅਕਾਲ।
ਨਮਸਕਾਰ ਜੀ, ਸਤਿ ਸ੍ਰੀ ਅਕਾਲ ਜੀ।
ਕੀ ਰੇਟ ਚੱਲ ਰਿਹਾ ਸਬਜ਼ੀ ਦਾ ਅੱਜ ਕੱਲ੍ਹ?
ਸਬਜ਼ੀ ਪਿਆਜ਼ ਵੀਹ ਰੁਪਏ ਕਿਲੋ ਹੈਗੇ ਜੀ।
ਹਾਂਜੀ।
ਪੱਤਾ ਗੋਭੀ ਵੀਹ ਰੁਪਏ ਕਿਲੋ।
ਅੱਛਾ ਜੀ।
ਗਾਜਰ ਵੀਹ ਰੁਪਏ ਕਿਲੋ ਜੀ।
ਠੀਕ ਹੈ ਜੀ।
ਇਹ ਮਟਰ ਵੀਹ ਰੁਪਏ ਪਾਈਆ, ਸੱਤਰ ਰੁਪਏ ਕਿਲੋ ਜੀ।
ਠੀਕ ਹੈ ਜੀ, ਡਿਸਕਾਊਂਟ ਚੱਲ ਰਿਹਾ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਗੋਭੀ?
ਗੋਭੀ ਵੀਹ ਰੁਪਏ ਕਿਲੋ ਜੀ।
ਠੀਕ ਹੈ। ਖੀਰੇ?
ਖੀਰੇ ਤੀਹ ਰੁਪਏ ਕਿਲੋ ਜੀ।
ਠੀਕ ਹੈ। ਤੇ ਮੂਲੀਆਂ?
ਹਾਂਜੀ, ਮੂਲੀ ਦੋ ਕਿਲੋ ਤੀਹ ਰੁਪਏ ਦੀ ਜੀ।
ਠੀਕ ਹੈ। ਮੂਲੀ ਦਾ ਰੇਟ ਘਟਿਆ ਹੋਣਾ ਨਾ, ਪਹਿਲਾਂ ਜ਼ਿਆਦਾ ਸੀ, ਹੈ ਨਾ?
ਹਾਂਜੀ, ਘੱਟ।
ਤੇ ਆਪਣੇ ਆਲੂ, ਆਲੂ ਦਾ ਬੋਰਾ ਉਹ ਪਰੇ ਸਾਹਮਣੇ ਅਜੇ ਬੰਦ ਹੀ ਪਿਆ, ਮੈਂ ਵੇਖ ਲਿਆ, ਅਜੇ ਖੁੱਲਿਆ ਨਹੀਂ।
ਅੱਛਾ।
ਨਵੇਂ ਆਲੂ ਡਾਇਮੰਡ?
ਹਾਂਜੀ, ਨਵੇਂ ਆਲੂ ਜੀ, ਡਾਇਮੰਡ ਵਾਲੇ ਵਧੀਆ ਜੀ।
ਠੀਕ ਹੈ, ਫਿੰਗਰ ਵਾਲੇ ਆ, ਜਿਹਦੇ ਫਿੰਗਰ ਤਿਆਰ ਹੁੰਦੇ ਨੇ।
ਹਾਂਜੀ ਹਾਂਜੀ, ਮੋਟਾ ਆਲੂ ਜੀ।
ਹਾਂ, ਮੋਟਾ। ਤੇ ਮੇਥੇ ਦੀ, ਮੇਥੇ ਦੀ ਕੀ ਰੇਟ ਆ ਗੁੱਟੀ?
ਹਾਂਜੀ, ਮੇਥਾ ਦਸ ਰੁਪਏ ਕਿਲੋ।
ਦਸ ਰੁਪਏ ਗੁੱਟੀ। ਤੇ ਸ਼ਿਮਲਾ ਮਿਰਚ ਤਾਂ, ਸ਼ਿਮਲਾ ਮਿਰਚ
ਸ਼ਿਮਲਾ ਮਿਰਚ, ਸ਼ਿਮਲਾ ਮਿਰਚ ਸੱਠ ਰੁਪਏ ਕਿਲੋ ਜੀ।
ਸੱਠ ਰੁਪਏ ਕਿਲੋ। ਇਹ ਫਿਰ ਸ਼ਿਮਲਾ ਮਿਰਚ ਇੱਥੋਂ ਦੀ ਹੈ ਕਿ ਬਾਹਰ ਦੀ ਹੈ?
ਇਹ ਬਾਹਰੋਂ ਆ ਰਹੀ ਹੈ।
ਬਾਹਰੋਂ ਆ ਰਹੀ ਹੈ, ਆਪਣੇ ਤਾਂ ਇੱਥੇ ਹਜੇ ਚਾਲੂ ਹੀ ਨਹੀਂ ਹੋਈ ਹੈ ਨਾ।
ਹਾਂਜੀ, ਅੱਜ ਲੋਕਾਂ
ਤੇ ਟਮਾਟਰ
ਟਮਾਟਰ ਪੰਦਰਾਂ ਪਾਈਆ, ਕਿਲੋ ਪੰਜਾਹ ਰੁਪਏ।
ਕਿਲੋ ਪੰਜਾਹ ਹੈ, ਪੰਦਰਾਂ ਰੁਪਏ ਪਾਈਆ ਟਮਾਟਰ ਤੇ ਕਿਲੋ ਪੰਜਾਹ ਰੁਪਏ ਦੇ। ਦੇਖੋ ਜੀ, ਵਾਹ ਜੀ ਵਾਹ। ਇਹ ਨੇ ਆਪਣੇ ਸੇਠ ਜੀ ਪਿੰਡ ਤੋਂ, ਆਪਣੇ ਭਰਾ ਹੀ ਨੇ, ਮੈਂ ਇਹਨਾਂ ਦੇ ਚਾਚੇ ਦਾ ਲੜਕਾ। ਤੇ ਇਹ ਆਏ ਸੀ, ਅਜੇ ਸਬਜ਼ੀ ਵਗੈਰਾ ਸੈੱਟ ਕਰ ਹੀ ਰਹੇ ਸੀ ਤੇ ਮੈਂ ਉੱਪਰੋਂ ਆ ਗਿਆ, ਪਹੁੰਚ ਗਿਆ। ਤੇ ਮੈਂ ਸੋਚਿਆ ਵੀ ਗੱਲਬਾਤ ਆ। ਬਾਈ ਜੀ ਆ ਆਪਣੇ ਸਪੈਸ਼ਲ ਇਹਦੇ ਤੇ ਲਿਆਉਂਦੇ ਹੈ?
ਇਹਦੇ ਤੇ ਲਿਆਉਣੇ, ਇਹਦੇ ਤੇ ਲਿਆਉਣੇ।
ਅੱਛਾ, ਫਿਰ ਮੰਨ ਲਓ ਕੋਈ ਬੱਚਤ ਵਗੈਰਾ ਹੋ ਜਾਂਦੀ ਹੈ ਕਿ?
ਹਾਂ, ਬਸ ਕਿਰਾਇਆ ਬਚ ਜਾਂਦਾ ਆਪਦਾ ਸਾਧਨ ਹੈਗਾ ਤਾਂ।
ਹਾਂ, ਸਹੀ ਗੱਲ ਹੈ। ਜਿਹੜਾ ਦੋ ਸੌ ਦੇਣਾ ਉਧਰ, ਉਹ ਮੰਨ ਲਓ ਆਪਦੀ ਬਣਾਈ ਹੋਈ ਹੈ, ਹਨਾ?
ਹਾਂ ਹਾਂ,
ਬੇ ਮੋਟਰਸਾਈਕਲ ਦੇ ਮਗਰ ਪੈ ਜਾਂਦੀ ਹੈ ਵਧੀਆ ਤਰੀਕੇ ਦੇ ਨਾਲ। ਆਹ ਦੇਖੋ ਮੋਟਰਸਾਈਕਲ ਖੜਿਆ, ਪੁਰਾਣਾ ਮਾਡਲ ਆਪਣਾ ਹੀਰੋ ਸੀਡੀ ਡਾਊਨ, ਹਨਾ?
ਹਾਂਜੀ
ਸੀਡੀ ਡਾਊਨ ਹੈ, ਸਭ ਤੋਂ ਪੁਰਾਣਾ ਮੋਟਰਸਾਈਕਲ ਇਹੀ ਹੈ। ਤੇ ਬਾਕੀ ਕੰਮਕਾਰ ਸਹੀ ਹੈ ਬਾਬੇ ਦੀ ਕਿਰਪਾ ਦੇ ਨਾਲ ਹੈ, ਵਧੀਆ ਨਾ?
ਹਾਂਜੀ ਹਾਂਜੀ, ਬਾਬੇ ਨਾਨਕ ਦੀ ਮਿਹਰ ਹੈ ਜੀ।
ਹਾਂ। ਤੇ ਬਾਈ ਕੋਲ ਮੈਂ ਪੁੱਛਿਆ ਸੀ, ਹਾਂ, ਬਾਈ ਕੋਲ ਤਿੰਨ ਗੁੜੀਆ ਗੁੜੀਆ ਹੈ, ਚਾਰ ਹੈ।
ਧੰਨ ਧੰਨ ਬਾਬਾ ਦੀਪ ਸਿੰਘ ਦੀ ਮਿਹਰ ਹੈ ਜੀ। ਚਾਰ।
ਤੇ ਜਦੋਂ ਵੀ ਤੁਸੀਂ ਆਓ ਤੇ ਸਪੈਸ਼ਲ ਇੱਥੋਂ ਆ ਕੇ ਸਬਜ਼ੀ ਲਈ ਕਰੋ ਭਾਈ ਜੀ। ਆਹ ਚੌਂਕ ਹੈ ਸਾਹਮਣੇ, ਇਹ ਕਿਹੜਾ ਚੌਂਕ ਵੱਜਦਾ?
ਇਹ ਰਾਮਦੇਵ ਗੁਰੂ ਦਾ ਰਵਿਦਾਸ ਬਜਾਜ ਏਜੰਸੀ, ਏਜੰਸੀ ਨਵੀਂ ਸੜਕ।
ਗੁਰੂ ਰਵਿਦਾਸ, ਰਵਿਦਾਸ ਚੌਂਕ ਨਵਾਂ ਜਿਹੜਾ ਬਣਿਆ ਬਜਾਜ ਏਜੰਸੀ ਦੇ ਸਾਹਮਣੇ ਬਿਲਕੁਲ ਹੀ, ਤੇ ਨਵੀਂ ਸੜਕ ਦੇ ਕੋਲ। ਤੇ ਇੱਥੋਂ ਆਣ ਕੇ ਸਬਜ਼ੀ ਲਈ ਕਰੋ ਜਦੋਂ ਵੀ ਤੁਹਾਡਾ ਮੰਨ ਲਓ ਪਿੰਡਾਂ ਵਾਲੇ ਆਉਂਦੇ ਨੇ ਸਾਡੇ ਸਾਥੀ, ਤੇ ਜ਼ਰੂਰ ਸਬਜ਼ੀ ਲਿਆ ਕਰੋ। ਹੋਰ ਬਾਈ ਜੀ ਕੋਈ ਮੈਸੇਜ?
ਮੈਸੇਜ ਵੀ ਆਪਣੇ ਤੇ ਇਹੀ ਹੈਗਾ ਵੀ ਆਪਣਾ ਕੁੱਲ ਮਿਲਾ ਕੇ ਵੀ ਸਾਰੇ ਭੈਣ ਭਰਾਵਾਂ ਨੂੰ ਵੀ ਮੇਰਾ ਸਹਿਯੋਗ ਦਿਓ ਤੇ ਮੈਂ ਆਪਦੇ ਕਾਮਯਾਬ।
ਹਾਂ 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 ਹਾਂ। ਬਾਈ ਕੋਲ ਤਿੰਨ ਤਿੰਨ ਚਾਰ ਗੁੜੀਆ ਗੁੜੀਆ ਨੇ।
ਹਾਂ,
ਤੇ ਚਲੋ ਗੁੜੀਆ ਵੀ ਕੋਈ ਮਾੜੀ ਨਹੀਂ, ਉਹ ਵੀ ਕੋਈ ਪੁੱਤਰਾਂ ਤੋਂ ਘੱਟ ਨਹੀਂ ਹੁੰਦੀ, ਸਹੀ ਗੱਲ ਤੁਹਾਨੂੰ ਦੱਸੀ।
ਹਾਂਜੀ ਹਾਂਜੀ, ਉਹਨਾਂ ਦੀ ਕਿਰਪਾ ਜੀ।
ਤੇ ਵਾਹਿਗੁਰੂ ਦੀ ਮਿਹਰ ਹੈ, ਉਹਨਾਂ ਨੇ ਆਪਦੀ ਕਿਸਮਤ ਦਾ ਦਿੱਤਾ ਖਾਣਾ, ਠੀਕ ਹੈ ਨਾ? ਤੇ ਆਪਾਂ ਆਪਦੀ।